ਤਾਂ ਮੈਨੂੰ ਵੇਖ ਲੈਂਦੇ ਇੱਧਰ ਪ੍ਰੈਸ ਹੱਥ ਥੋੜਾ ਕਰ ਲੈਂਦੇ ਸਾਫ।
ਅੱਛਾ।
ਰੱਖੀ ਇੱਥੇ।
ਉਹ ਤੇ ਬੜੂਆ ਪਿਆ ਸੀ, ਫੜੀ ਯਾਰ, ਉਹ ਤੇ ਪਿਆ ਸੀ।
ਮੇਰਾ ਘਰ ਮੇਰੇ ਕੁਛ ਨਹੀਂ ਹੋਇਆ, ਘਰੋਂ ਆਇਆ, ਕਹਿੰਦਾ ਮੰਮੀ ਮੈਂ ਪੰਜ ਮਿੰਟ ਸੇ ਆ ਰਹਾ ਹੂੰ। ਇਹ ਮੇਰਾ ਮਾਂ, ਇਹ ਮੇਰੀ ਮਾਂ।
ਤੁਹਾਡਾ ਕੀ ਲੱਗਦਾ ਜੀ?
ਮੇਰਾ ਬੇਟਾ ਜੇ।
ਤੇ
ਮੇਰਾ ਬੇਟਾ ਜੇ, ਮੇਰੀ ਨੂੰਹ ਆ। ਪਤਾ ਨਹੀਂ ਇਹਨਾਂ ਦੀ ਆਪਸ ਚ ਕੀ ਗੱਲ ਹੋਈ ਆ, ਮੈਨੂੰ ਨੀ ਪਤਾ।
ਤੁਸੀਂ ਕਿੱਥੋਂ? ਇੱਕ ਮਿੰਟ, ਪ੍ਰ- ਪ੍ਰੈਸ ਵਾਲਾ ਪ੍ਰੈਸ ਵਾਲਾ ਮੈਨੂੰ ਗੱਲ ਕਰਨ ਦਿਓ।
ਸਾਰਾ ਵੇਖ ਲੈਂਦੋ ਕੀ ਗੱਲ ਹੋ ਗਈ, ਫਿਰ ਵੇਖ।
ਆ ਦੱਸਣ ਲੱਗੇ ਨਾ, ਜੋ ਦੱਸਣ ਲੱਗੇ ਆ ਉਹ ਜੋ ਜੋ ਦੱਸਣਗੇ ਤੁਹਾਨੂੰ ਹੀ ਪੁੱਛ ਲੈਂਦੇ, ਉਹਨਾਂ ਨੂੰ ਅਚਾਨਕ ਪੁੱਛ ਲੈਂਦੇ।
ਇੱਕ ਮਿੰਟ ਕਰ ਤੇ ਲੈਣ ਪਹਿਲਾਂ ਉਹਨਾਂ ਨੂੰ ਬਣਾਇਓ, ਇੱਕ ਵਾਰ ਕਰ ਲੈਣ ਦੋ ਸਾਰਾ ਕੀ ਹੈ। ਉਹ ਕੀ ਕਰਨਾ ਤੁਸੀਂ ਉਹ।
L R S I Talwinder Singh.
ਹਾਂਜੀ।
ਇੱਥੇ ਸਪੈਸ਼ਲ ਗੱਡੀ ਅੱਜ ਗਈ ਸੀ ਪਠਾਨਕੋਟ।
ਜੀ।
ਤੇ ਉਹ ਆਉਣ ਡਈ ਸੀ ਤੇ ਇਹ ਬੰਦਾ ਲਾਈਨ ਕ੍ਰਾਸ ਕਰਨ ਲੱਗਾ ਸੀ ਤੇ ਲਾਗੇ ਰਣੀਏ ਦਾ ਬੰਦਾ ਹੈ, ਇਹ ਸ਼ਨਾਖਤ ਹੋ ਗਈ ਆ। ਇਹਦੀ ਹੁਣ ਜੋ ਕਾਰਵਾਈ ਬਣਦੀ ਆ ਉਹ ਅਸੀਂ ਕਰਦੇ ਆ। ਇਹ ਆਪਣੇ ਪਠਾਨਕੋਟ ਤੋਂ ਅੰਮ੍ਰਿਤਸਰ ਨੂੰ ਜਾ ਰਹੀ ਸੀ।
ਤੇ ਹੁਣ ਕੀ
ਸਪੈਸ਼ਲ ਗੱਡੀ ਇਹਦੀ ਜੀ ਹੁਣ ਇਹਨੂੰ ਉੱਥੇ ਹਸਪਤਾਲ ਭੇਜਾਂਗੇ ਤੇ ਜੋ ਕਾਰਵਾਈ ਬਣਦੀ ਆ ਉਹ ਕਰਾਂਗੇ।
ਕਿੱਦਾਂ ਇਹ ਥੱਲੇ ਆਇਆ?
ਅਜੇ ਤੱਕ ਕੋਈ ਨਹੀਂ ਮਿਲੀ ਅਜੇ, ਹੁਣ ਬਾਅਦ 'ਚ ਜੋ ਵੀ ਹੋਏਗੀ ਉਹ ਕਰਾਂਗੇ। ਇਹਨੂੰ ਅਜੇ ਹਸਪਤਾਲ ਭੇਜਣ ਲੱਗੇ ਆ, ਸਰਕਾਰੀ ਹਸਪਤਾਲ ਗੁਰਦਾਸਪੁਰ। ਇਹ ਰਣੀਏ ਦੇ ਹੋਇਆ ਜੀ ਲਾਗੇ, ਨਹਿਰ ਦੇ ਪੁਲ ਦੇ ਲਾਗੇ।
ਸੂਰਜ ਸਿੰਘ।
ਸੂਰਜ ਸਿੰਘ।
ਪ੍ਰਸੰਨ ਕੁਲਵੰਤ ਕੁਲਵੰਤ ਸਿੰਘ।
ਸਨ of Kulwant Singh.
ਵਾਸੀ ਕਿੱਥੋਂ ਦੇ?
ਵਾਸੀ ਰਣੀਏ ਦੇ ਜੀ।
ਰਣੀਏ ਦੇ।